ਅਰਜਨ 2002 ਮਾਡਲ, 2,70,000 ਰੁਪਈਆ ਮਾਲਕ ਦੀ ਡਿਮਾਂਡ ਆ। 16 ਦੇ ਟਾਇਰਾਂ 'ਚ ਆ, 50 ਕੁ ਪੈਸੇ ਕੰਡੀਸ਼ਨ ਬੈਕ ਸਾਈਡ ਦੇ ਟਾਇਰਾਂ ਦੀ ਆਪਾਂ ਕਹਿ ਸਕਦੇ ਹਾਂ। ਪਾਵਰ ਸਟੀਅਰਨ। ਉਹਦੇ ਨਾਲ ਆ ਗਏ ਫਾਰਮ 65 EPI 2010 model ਆ, 3,35,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਪਾਵਰ ਸਟੀਅਰਨ ਆ, 16 ਦੇ ਟਾਇਰਾਂ 'ਚ ਆ, 55 ਤੋਂ 60 ਪੈਸੇ ਆਪਾਂ ਕੰਡੀਸ਼ਨ ਟਾਇਰਾਂ ਦੀ ਬੈਕ ਸਾਈਡ ਤੋਂ ਵੀ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਜੀ 2511 99 ਮਾਡਲ ਆ, 1,05,000 ਰੁਪਈਆ ਡਿਮਾਂਡ ਆ। ਟਾਇਰ ਜਿਹੜੇ ਇਸਦੇ ਬਿਲਕੁਲ ਖਤਮ ਕਹਿ ਸਕਦੇ ਹਾਂ ਆਪਾਂ। ਉਸ ਦੇ ਨਾਲ ਆ ਗਿਆ ਜੀ DI ਹੋਇਆ, ਇਹ ਵੀ 2511, ਇਹ 35 ਹੈ ਜੀ, 85 ਮਾਡਲ ਆ, 1,15,000 ਰੁਪਈਆ ਡਿਮਾਂਡ ਆ। ਰੰਗ ਰੋਗਨ ਤਾਂ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਸ਼ੋਅ ਇਸਦੀ ਹੈ। ਟਾਇਰ ਜਿਹੜੇ ਆਪਾਂ 40 ਤੋਂ 45 ਪੈਸੇ ਬੈਕ ਸਾਈਡ ਦੇ ਕਹਿ ਸਕਦੇ ਹਾਂ। ਉਸ ਦੇ ਨਾਲ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਸਾਹਮਣੇ ਟਰੈਕਟਰ ਜਿਹੜਾ ਦਿਖਾਈ ਦੇ ਰਿਹਾ 2005 ਮਾਡਲ ਆ, 3,10,000 ਰੁਪਈਆ ਡਿਮਾਂਡ, 855 ਟਰੈਕਟਰ, 16 ਦੇ ਟਾਇਰਾਂ 'ਚ ਆ ਜੀ। ਟਾਇਰ ਚਾਰ ਹੀ ਸਾਫ਼ ਪਏ ਆ ਟਰੈਕਟਰ ਦੇ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਕਿਉਂਕਿ 2005 ਮਾਡਲ ਕਰਕੇ ਥੋੜ੍ਹਾ ਜਿਹਾ ਮਿਸਿੰਗ ਹੋਇਆ। ਡਿਮਾਂਡ 5 ਦੀ 3.10 ਹੈ ਜੀ। ਉਹਦੇ ਨਾਲ ਆ ਗਿਆ ਸੋਨਾਲੀਕਾ, ਠੀਕ ਠਾਕ ਕੰਡੀਸ਼ਨ ਦਾ ਟਰੈਕਟਰ, 2001 ਮਾਡਲ ਆ, 1,25,000 ਰੁਪਈਆ ਡਿਮਾਂਡ ਮਾਲਕ ਦੀ। ਉਹਦੇ ਨਾਲ ਆ ਗਏ ਫਾਰਮ 60 98 ਮਾਡਲ ਆ, 1,85,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਸੁਥਰੀ ਹੈ। ਉਹਦੇ ਨਾਲ ਆ ਗਿਆ ਜੀ ਸਵਰਾਜ 855 94 ਮਾਡਲ, 1,60,000 ਰੁਪਈਆ ਡਿਮਾਂਡ ਹੈ ਜੀ। 13 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ। ਉਹਦੇ ਨਾਲ ਆ ਗਿਆ 911 2001 ਮਾਡਲ ਆ, 3 ਲੱਖ ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੇ 50-55 ਪੈਸੇ ਕਹਿ ਸਕਦੇ ਹਾਂ। ਉਸ ਦੇ ਨਾਲ ਆ ਗਿਆ 97 ਮਾਡਲ ਮਹਿੰਦਰਾ 475, ਟਾਇਰ 40-45 ਪੈਸੇ ਬੈਕ ਸਾਈਡ ਦੀ ਕੰਡੀਸ਼ਨ ਹੈ।
ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ। ਪੰਜਾਬ ਨੰਬਰ ਆ PB 44, 97 ਦੀ ਡਿਮਾਂਡ ਹੈ 170। ਉਹਦੇ ਨਾਲ 275 ਆ ਗਿਆ। ਟਾਇਰ ਟੂ ਕੱਸ ਪਏ ਹੋਏ ਇਸਦੇ। 95 ਮਾਡਲ ਆ, 1,42,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਫਰੰਟ ਦੇ ਟਾਇਰ ਜੋ ਸਾਫ ਆ ਜੀ। ਉਹਦੇ ਨਾਲ ਆ ਗਿਆ ਜੀ 3600 New Holland all rounder plus, 50 horse power, 19 model ਆ, 5,50,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, 14 ਦੇ ਟਾਇਰਾਂ 'ਚ, ਪਾਵਰ ਸਟੀਅਰਿੰਗ ਦਾ ਟਰੈਕਟਰ। ਉਸਦੇ ਨਾਲ ਆ ਗਿਆ ਜੀ 855, ਇਹ ਵੀ ਟਰੈਕਟਰ ਪਾਵਰ ਆ, 2013 ਮਾਡਲ ਆ, 460 ਡਿਮਾਂਡ ਆ, 14 ਦੇ ਟਾਇਰਾਂ 'ਚ ਤੇ ਕਿਰਲੋਸਕਰ ਦਾ ਇੰਜਨ ਹੈ ਜੀ ਇਸ ਟਰੈਕਟਰ। ਉਹਦੇ ਨਾਲ ਆ ਗਿਆ ਜੀ ਸਵਰਾਜ 855, 2004 ਮਾਡਲ ਆ, 2,75,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ। ਬੈਕ ਸਾਈਡ ਦੇ ਟਾਇਰ ਜਿਹੜੇ ਗੁੱਡੀਅਰ ਦੇ, ਇਹ ਟਰੈਕਟਰ 13 ਦੇ ਟਾਇਰਾਂ 'ਚ ਆ ਜੀ। ਉਸ ਦੇ ਨਾਲ ਆ ਗਿਆ ਸਵਰਾਜ 744, 14 ਦੇ ਟਾਇਰਾਂ 'ਚ, ਇਹ 2012 ਮਾਡਲ ਆ, 3,45,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਵੱਲੋਂ ਵੀ ਟਰੈਕਟਰ ਬਿਲਕੁਲ ਓਕੇ ਆ ਜੀ ਤੇ ਟਾਇਰਾਂ ਵੱਲੋਂ ਵੀ ਬਿਲਕੁਲ ਓਕੇ ਆ। ਲੋ ਜੀ, ਉਸ ਦੇ ਨਾਲ ਆ ਗਿਆ ਸਟੈਂਡਰਡ 450, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਰੰਗ ਰੋਗਨ ਵੱਲੋਂ ਪੂਰਾ ਹੀ ਕੋਕਾ ਪੀਸ ਆ। ਗੁੱਡੀਅਰ ਦੇ ਟਾਇਰ ਆ, 14 ਦੇ ਟਾਇਰਾਂ 'ਚ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। 2009 ਮਾਡਲ ਆ, 3 ਲੱਖ ਰੁਪਈਆ ਮਾਲਕ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਫਾਰਮ 60, 2009 ਮਾਡਲ ਆ, 2,80,000 ਰੁਪਈਆ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਵੱਲੋਂ ਬਿਲਕੁਲ ਸਾਫ਼ ਆ ਟਰੈਕਟਰ, 14 ਦੇ ਟਾਇਰਾਂ 'ਚ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ। ਉਹਦੇ ਨਾਲ ਆ ਗਿਆ ਜੀ 3630। ਇਹ ਵੀਰੇ ਬਰਾੜ ਬਾਈ ਤੇ ਆਊ। ਹਾਂ, ਆ ਤੁਹਾਡਾ ਹੀ ਟਰੈਕਟਰ? ਕਿਹੜਾ ਪਿੰਡ ਆ ਬਾਈ ਜੀ?
ਫਰੀਦਕੋਟ ਹੈ ਲੋਕਲ।
ਫਰੀਦਕੋਟ ਲੋਕਲ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਹਾਂਜੀ, 83608 ਜੀ।
83608।
95684।
95684। ਇੱਕ ਹੀ ਹੈ ਤੁਹਾਡੇ ਕੋਲ ਆ ਟਰੈਕਟਰ?
ਨਹੀਂ, ਆ ਵੀ ਆਪਣਾ ਹੀ ਆ ਜੀ।
ਆ ਜਿਹੜਾ ਸਟੈਂਡਰਡ ਪਹਿਲਾਂ ਵਿਖਾਇਆ ਇਹ ਵੀ ਤੇ ਉਹ ਪਲੱਸ ਵੀ?
ਹਾਂਜੀ।
ਤਿੰਨੇ ਟਰੈਕਟਰ ਇੱਕ ਨੰਬਰ ਤੇ ਕੰਟੈਕਟ ਕਰ ਸਕਦੇ ਆ। ਲਓ ਜੀ, ਇਹ ਤਿੰਨਾਂ ਟਰੈਕਟਰਾਂ ਦੇ ਮਾਲਕ ਆ। ਅਗਲਾ ਟਰੈਕਟਰ ਆ ਜਿਹੜਾ 3630, 2007 ਮਾਡਲ ਆ, 3,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਇਸ ਦੇ ਵੀ ਬਿਲਕੁਲ ਸਾਫ਼ ਆ। ਪੰਜਾਬ ਤਿੰਨੇ ਹੀ ਪੰਜਾਬ ਨੰਬਰ ਟਰੈਕਟਰ ਆ ਨਾ ਬਾਈ? ਪੰਜਾਬ ਨੰਬਰ ਟਰੈਕਟਰ ਆ ਤਿੰਨੇ। 2007 ਦੀ ਡਿਮਾਂਡ 375। ਟਰੈਕਟਰ ਸਾਫ਼ ਕੰਡੀਸ਼ਨ ਦਾ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, 16 ਦੇ ਟਾਇਰਾਂ 'ਚ। ਉਹਦੇ ਨਾਲ ਆ ਗਿਆ ਮਹਿੰਦਰਾ 265, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ, 12 ਦੇ ਟਾਇਰ ਆ, ਬਿਲਕੁਲ ਨਵੇਂ ਟਾਇਰ ਆ, ਪਾਵਰ ਆ ਜੀ ਇਹ।
21 ਮਾਡਲ ਆ, 4,30,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ 4511, ਪੰਜਾਬ ਨੰਬਰ ਹੈ ਇਹ ਵੀ, 96 ਮਾਡਲ ਆ, 1,67,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਟਾਇਰ ਜੋ 50 ਪੈਸੇ ਆਪਾਂ ਬੈਕ ਸਾਈਡ ਦੇ ਕਹਿ ਸਕਦੇ ਹਾਂ, ਗੁੱਡੀਅਰ ਦੇ ਟਾਇਰ ਆ, 13 ਦੇ ਟਾਇਰਾਂ 'ਚ। ਉਸ ਦੇ ਨਾਲ ਆ ਗਈ ਫਾਰਮ 60, 13 ਦੇ ਟਾਇਰਾਂ 'ਚ, ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ ਆਪਾਂ ਆਹ ਕਿਤੇ ਕਹਿ ਸਕਦੇ ਹਾਂ ਡਬਲ ਕਲੱਚ ਆ, 2000 ਮਾਡਲ, 2,15,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਮੈਸੀ, ਇਹ ਟਰੈਕਟਰ ਪੇਂਟ ਹੋਇਆ ਜੀ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, 13 ਦੇ ਟਾਇਰਾਂ 'ਚ, ਮਾਡਲ ਆ 91, 1,20,000 ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਿਆ 911, ਇਹ ਵੀ ਪੰਜਾਬ ਨੰਬਰ ਟਰੈਕਟਰ, PB 30, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ ਜੀ, 2000 ਮਾਡਲ ਆ, 3,15,000 ਰੁਪਈਆ ਡਿਮਾਂਡ ਹੈ। YouTube 'ਤੇ ਹੀ।
YouTube ਤੇ ਬਰਾੜ ਕੀ ਲਿਖਣਾ ਪਊਗਾ?
ਹਾਂਜੀ ਹਾਂਜੀ, ਬਰਾੜ ਬਾਈ ਲਿਖ ਲਿਓ ਜੀ।
ਬਰਾੜ ਬਾਈ।
ਹਾਂਜੀ, ਉਸ ਦੇ ਨਾਲ ਆ ਗਿਆ 2009 ਮਾਡਲ 3630, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਬੈਕ ਸਾਈਡ ਦੇ ਟਾਇਰ BKT ਦੇ ਆ, 16 ਦੇ ਟਾਇਰਾਂ 'ਚ ਆ ਜੀ, ਪੰਜਾਬ ਨੰਬਰ ਆ PB। ਉਸ ਦੇ ਨਾਲ ਟਰੈਕਟਰ ਆ ਗਿਆ ਜੀ 911, 97 ਮਾਡਲ ਆ, 2,55,000 ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਚਾਰੇ ਟਾਇਰ ਬਿਲਕੁਲ ਸਾਫ਼ ਪਏ ਆ, ਪੰਜਾਬ ਨੰਬਰ ਹੈ ਵੀ PB 66, 97 model ਦੀ ਡਿਮਾਂਡ 255 ਜੀ। ਉਸ ਦੇ ਨਾਲ ਆ ਗਏ 3511, 95 ਮਾਡਲ ਆ, 1,15,000 ਰੁਪਈਆ ਡਿਮਾਂਡ ਆ, ਟਾਇਰ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ 91 ਮਾਡਲ 3600 ਫੋਰਡ, ਟਾਇਰ ਨਵੇਂ ਆ ਜੀ, ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ, ਇਸਦਾ ਸ਼ੋਅ ਤੋਂ ਮਿਸਿੰਗ ਹੋਇਆ। 91 ਦੀ ਡਿਮਾਂਡ 155 ਜੀ। ਲੋ ਜੀ, ਉਸ ਦੇ ਨਾਲ ਆ ਗਿਆ 60 ਫਾਰਮ 2001 ਮਾਡਲ ਆ, 2,15,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਫਰੰਟ ਦੇ ਟਾਇਰ ਵੀ ਸਾਫ਼ ਆ, ਬੈਕ ਸਾਈਡ ਦੇ ਟਾਇਰਾਂ ਦੀ ਗੁੱਡੀ ਵੀ ਸਾਫ਼ ਪਈ ਹੈ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ 97 ਮਾਡਲ 4511, ਸਾਫ਼ ਟਾਇਰਾਂ 'ਚ ਆ ਜੀ, 1,68,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ 724, 93 ਮਾਡਲ, 1,15,000 ਰੁਪਈਆ ਡਿਮਾਂਡ, ਟਾਇਰ ਜੋ ਬਿਲਕੁਲ ਘਾਸੇ ਪਏ ਜੀ ਇਸ ਦੇ।
ਲੋ, ਉਸ ਦੇ ਨਾਲ ਆ ਗਿਆ ਸਵਰਾਜ 855, 96 ਮਾਡਲ ਆ, 1,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਜੋ ਆਪਾਂ ਕਹਿ ਸਕਦੇ ਹਾਂ ਇਸਦੇ 35-40 ਪੈਸੇ ਤੇ ਰੰਗ ਰੋਗਨ ਠੀਕ ਠਾਕ ਆ ਜੀ। 96 ਦੀ ਡਿਮਾਂਡ, 1.75 ਆ ਜੀ। ਉਸ ਦੇ ਨਾਲ ਆ ਗਿਆ ਜੀ 335।
ਸਵਰਾਜ ਦਾ ਕਰਾਊਨ ਪੀਨੀਅਨ ਵੱਧ ਤੁਰਦਾ ਆਮ ਟਰੈਕਟਰ ਨਾਲੋਂ ਇਹ।
ਆਮ ਟਰੈਕਟਰ ਨਾਲ ਜ਼ਿਆਦਾ ਕਿ ਤੋਰਾ ਜ਼ਿਆਦਾ ਹੈ ਜੀ।
25,000 ਰੁਪਏ ਦਾ ਇੰਜਨ ਤੇ ਲੱਗਿਆ, ਮਗਰਲੇ ਹਿੱਸੇ ਦਾ ਕੰਮ ਹੋਇਆ, ਬ੍ਰੇਕਾਂ ਬਰੂਕਾਂ ਜਮਾਂ ਓਕੇ ਆ।
ਠੀਕ ਹੈ ਜੀ।
ਹਾਂ, ਬਾਕੀ 83 ਮਾਡਲ ਆ, ਡਿਮਾਂਡ ਤਾਂ 95,000 ਰੁਪਈਆ।
ਤੇ ਕੀ ਡਿਮਾਂਡ ਹੈ ਜੀ ਇਹਦੀ?
ਜਿਹੜਾ ਤੁਹਾਡੇ ਚੈਨਲ ਤੋਂ ਵੇਖ ਕੇ ਆਊਗਾ, ਉਹਨੂੰ 85,000 ਦਾ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਡਿਮਾਂਡ 95 ਤੇ 85 ਦਾ ਮਿਲ ਜੂਗਾ ਜੀ।
ਮੋਬਾਈਲ ਨੰਬਰ 9417682877।
ਮੋਬਾਈਲ ਨੰਬਰ ਜੀ ਬੋਲੋ। ਠੀਕ ਹੈ ਜੀ। ਉਸ ਦੇ ਨਾਲ ਆ ਗਏ ਫਾਰਮ 60, ਇਹ ਵੀ ਤੁਹਾਡਾ ਹੀ ਹੈ ਜੀ?
ਨਹੀਂ, ਇਹ ਨਹੀਂ ਆਪਣਾ।
ਠੀਕ ਹੈ ਜੀ। ਉਸ ਦੇ ਨਾਲ ਆ ਗਿਆ 97 ਮਾਡਲ, ਫਾਰਮ 60, ਨਵੇਂ ਟਾਇਰਾਂ 'ਚ, ਡਬਲ ਕਲੱਚ ਆ, 2,35,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ 911, 99 ਮਾਡਲ ਆ, 3,15,000 ਰੁਪਈਆ ਡਿਮਾਂਡ ਆ। ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਤੇ ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ ਫੋਰਡ 3600, 84 ਮਾਡਲ ਆ, 1,15,000 ਰੁਪਈਆ ਡਿਮਾਂਡ ਹੈ ਜੀ। ਰੰਗ ਰੋਗਨ ਜੋ ਵੀ ਤੁਸੀਂ ਦੇਖ ਸਕਦੇ ਹੋ, ਇਸ ਦਾ ਪੇਂਟ ਵਗੈਰਾ ਨਹੀਂ ਕਰਾਇਆ ਗਿਆ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦਾ ਦੀ 40-45 ਪੈਸੇ ਆ, ਫਰੰਟ ਦੇ ਟਾਇਰ ਬਿਲਕੁਲ ਸਾਫ਼ ਪਏ ਜੀ। ਤੇ ਡਿਮਾਂਡ 84 ਦੀ 1.15 ਜੀ। ਤੇ ਮਾਲਕ ਕੋਲ ਆ, ਆਪਾਂ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਸ਼ੇਅਰ। ਬਾਈ ਜੀ, ਕੀ ਨਾਮ ਆ? ਸੱਸੀ। ਤੇ ਕਿਹੜਾ ਪਿੰਡ ਬਾਈ ਦਾ? ਵਾਂਦਰ ਚਟਾਣਾ ਬਾਈ ਦਾ ਪਿੰਡ ਆ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
9843।
981 43।
43। 79902।
79200।
79902।
79209।
79902।
ਅੱਛਾ, 79902, 79902। ਕਿਸੇ ਵੀ ਬਾਈ ਨੂੰ ਇਹ ਟਰੈਕਟਰ ਪਸੰਦ ਆਵੇ ਫੋਰਡ, ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।